ਜੈ ਸ਼੍ਰੀ ਰਾਮ ਜੀ। ਮੈਂ ਕੈਮਰਾਮੈਨ ਨੂੰ ਕਹਾਂਗੇ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਅ, ਜ਼ਰੂਰ ਦਿਖਾਣ। ਇਹ ਤਸਵੀਰਾਂ ਹੈ ਕੁਰਾਲੀ ਦੇ ਕ੍ਰਿਸ਼ਨਾ ਮੰਡੀ ਦੀਆਂ, ਜਿੱਥੇ ਕਿ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਇੱਕ ਵਿਸ਼ਾਲ ਭੰਡਾਰਾ ਵੀ ਅ, ਚੱਲ ਰਿਹਾ ਹੈ ਅਤੇ ਸੈਂਕੜਾਂ ਦੀ ਤਾਦਾਦ ਦੇ ਵਿੱਚ ਸ਼ਹਿਰ ਵਾਸੀ ਵੀ ਇੱਥੇ ਪੁੱਜੇ ਹੋਏ ਨੇ ਅਤੇ ਅੱਜ ਇੱਕ ਵਜੇ ਦੇ ਕਰੀਬ ਇੱਥੇ ਇੱਕ ਵਿਸ਼ਾਲ ਪ੍ਰੋਗਰਾਮ ਕੀਤਾ ਗਿਆ ਸੀ ਅਤੇ ਇਹਦਾ ਲਾਈਵ ਪ੍ਰਸਾਰਣ ਵੀ ਕੀਤਾ ਗਿਆ ਸੀ, ਪਰ ਭਾਜਪਾ ਯੁਵਾ ਮੋਰਚਾ ਦੇ ਪੰਜਾਬ ਪ੍ਰਧਾਨ ਰਾਣਾ ਭਨ- ਭਾਨੂ ਪ੍ਰਤਾਪ ਵੱਲੋਂ ਇੱਕ ਖੇਦ ਵੀ ਜਤਾਇਆ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੂੰ ਅੱਜ ਛੁੱਟੀ ਕਰਨੀ ਚਾਹੀਦੀ ਸੀ। ਅ, ਸਾਡੇ ਨਾਲ ਵੀਰ ਜੀ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਇੱਕ ਐਡਾ ਬੜਾ ਇਤਿਹਾਸਿਕ ਦਿਨ ਹੈ।
ਬਹੁਤ ਬੜਾ ਲੋਕਾਂ ਲਈ ਖੁਸ਼ੀ ਦੀ ਗੱਲ ਹੈ ਮਹਾਰਾਜ ਵੀ ਅੱਜ ਸ਼੍ਰੀ ਰਾਮਚੰਦਰ ਜੀ ਦਾ ਜਨਮ ਉਤਸਵ ਮਨਾਇਆ ਹੈ। ਅੱਜ ਬਹੁਤ ਹੀ ਨੱਚ ਟੱਪ ਕੇ ਸਾਰਿਆਂ ਨੇ, ਹਿੰਦੂ ਔਰ ਸਿੱਖ ਤੇ ਮੁਸਲਮਾਨ ਸਾਰਿਆਂ ਨੇ ਰਲ ਕੇ ਇਹ ਪਰਬ ਮਨਾਇਆ। ਅੱਜ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ, ਲੱਗਦਾ ਵੀ ਅੱਜ ਸ਼ਹਿਰ ਦੇ ਵਿੱਚ ਦੀਵਾਲੀ ਅੱਜੇ ਹੈ। ਅੱਜ ਸ਼੍ਰੀ ਰਾਮਚੰਦਰ ਜੀ ਰਾਵਣ ਨੂੰ ਮਾਰ ਕੇ ਅਯੋਧਿਆ ਪਹੁੰਚੇ ਹੈ। ਅਯੋਧਿਆ ਸਾਡੀ ਕੁਰਾਲੀ ਨਗਰੀ ਉਹ ਬਣੀ ਵੀ ਅੱਜ। ਅੱਜ ਉਹ ਭੋਲੇਨਾਥ ਜਿਹੜਾ ਰਾਮਚੰਦਰ ਜੀ ਲਈ ਇੱਕ ਦੋਹਾ ਗਾਉਂਦੇ ਆ, ਕਹਿੰਦੇ ਰਾਮ ਰਾਮੇਤੀ ਰਾਮੇਤੀ ਰਮੇ ਰਾਮੇ ਮਨੋਰਮੇ ਸਹਸਤਰ ਨਾਮ ਤਤੁਲਿਅਮ ਰਾਮ ਨਾਮ ਵਰਾਨਨੇ। ਅੱਜ ਕਣ ਕਣ ਦੇ ਵਿੱਚ ਅੱਜ ਭਗਵਾਨ ਰਾਮ ਬਰਾਜੇ ਵੇ ਹੈ। ਅੱਜ ਸਾਰਿਆਂ ਦੇ ਮਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਅੱਜ ਸਾਰਾ ਕੰਮ ਛੱਡ ਕੇ, ਕੰਮਕਾਰ ਛੱਡ ਕੇ ਲੋਕ ਅੱਜ ਇਹ ਨਗਰੀ ਅਯੋਧਿਆ ਨਗਰੀ ਬਣਾਈ ਵੀ ਅੱਜ ਕੁਰਾਲੀ ਨਗਰੀ ਨੂੰ। ਬੋਲੋ ਸ਼੍ਰੀ ਰਾਮ ਚੰਦਰ ਭਗਵਾਨ ਕੀ ਜੈ। ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ ਜੀ, ਖੀਰ ਪ੍ਰਸ਼ਾਦ, ਖੀਰ ਪੂੜੇ, ਕਿਤੇ ਫਰੂਟੀਆਂ ਵੰਡ ਹੋ ਰਹੀਆਂ, ਕਿਤੇ ਕੌਫੀ ਵੰਡ ਹੋ ਰਹੀ ਹੈ। ਮੈਂ ਕਹਿੰਦਾ ਅੰਤੇ ਨਹੀਂ ਹੈਗਾ ਜੀ। ਅੱਜ ਗਰੀਬਾਂ ਨੂੰ ਵੀ ਬਹੁਤ ਹੀ ਰੁਜ਼ਗਾਰ ਮਿਲਿਆ ਵਾ। ਆਹ ਝੰਡੇ ਵਾਲਿਆਂ ਨੇ ਰੌਣਕਾਂ ਲਾਈਆਂ ਵੀਆਂ। ਮੈਂ ਕਹਿੰਦਾ ਢਾਈ ਢਾਈ ਸੌ ਝੰਡਾ ਵਿਕ ਰਿਹਾ ਜੀ। ਮੈਂ ਕਹਿੰਦਾ ਲੋਕ ਐਂ ਖਰਚ ਰਹੇ ਆ ਵੀ ਦੀਵਾਲੀ ਤੇ ਹੀ ਵੱਧ ਖਰਚ ਰਹੇ ਆ। ਉਹ ਕਹਿੰਦੇ ਚਾਹੇ ਢਾਈ ਹਜ਼ਾਰ ਦਾ ਦੇ ਦਿਓ, ਝੰਡਾ ਦੇ ਦਿਓ, ਦੇ ਦਿਓ। ਬੋਲ ਸਿਆਪਤੀ ਰਾਮਚੰਦਰ ਕੀ ਜੈ।
ਹਾਂ, ਇਹ ਸਨ ਅ, ਵੀਰ ਜੀ ਤੇ ਇਹਨਾਂ ਵੱਲੋਂ ਹੀ ਕਿਹਾ ਗਿਆ ਵੀ ਬੜੇ ਤਿਉਹਾਰ ਦੇ ਨਾਲੇ ਜਿਹੜਾ ਫੈਸਟੀਵਲ ਮਨਾਇਆ ਜਾ ਰਿਹਾ ਤੇ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਅੱਜ ਸਫਲ ਰਿਹਾ ਹੈ। ਕੀ ਕਹਿਣਾ ਰਾਣਾ ਭਾਨੂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਜੋ ਕਿ ਪੰਜਾਬ ਸਰਕਾਰ ਤੋਂ ਕਿਤੇ ਨਾ ਕਿਤੇ ਨਾਰਾਜ਼ ਨਾਰਾਜ਼ਗੀ ਜ਼ਾਹਿਰ ਕਰ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਬਿਲਕੁਲ ਵੀ ਛੁੱਟੀ ਨਹੀਂ ਕੀਤੀ ਗਈ। ਜੀ, ਪੂਰੇ ਦੇਸ਼ ਦੇ ਵਿੱਚ ਅੱਜ ਉਤਸ਼ਾਹ ਵਾਲਾ ਦਿਨ ਸੀਗਾ ਤੇ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਬਹੁਤ ਸਫਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਪੂਰੇ ਭਾਰਤ ਵਾਸੀਆਂ ਨੂੰ ਅਤੇ ਖਾਸ ਕਰ ਪੰਜਾਬ ਦੇ ਲੋਕਾਂ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ। ਜਿਹੜਾ ਪੰਜ ਸੌ ਸਾਲ ਦੀ ਇਹਨਾਂ ਦੀ ਪ੍ਰਤੀਕਸ਼ਾ ਤੀ, ਉਹ ਅੱਜ ਕਿਤੇ ਨਾ ਕਿਤੇ ਉਸ ਪ੍ਰਤੀਕਸ਼ਾ ਨੂੰ ਪੂਰਾ ਕੀਤਾ ਹੈ ਅਤੇ ਅੱਜ ਰਾਮ ਲੱਲਾ ਜੀ ਵਿਰਾਜੇ ਹੈ। ਇਸ ਕਰਕੇ ਮੈਂ ਪੂਰੇ ਭਾਰਤ ਵਾਸੀਆਂ ਅਤੇ ਖਾਸ ਕਰ ਪੰਜਾਬ ਦੇ ਲੋਕਾਂ ਨੂੰ ਮੁਬਾਰਕਬਾਦ ਦੇਣਾ ਚਾਹਾਂਗਾ।
ਅ, ਪੰਜਾਬ ਸਰਕਾਰ ਵੱਲੋਂ ਛੁੱਟੀ ਨਹੀਂ ਕੀਤੀ ਗਈ ਅਤੇ ਨਾਲ ਹੀ ਅ, ਸੋਨੀਆ ਗਾਂਧੀ ਵੱਲੋਂ ਵੀ ਜਿਹੜਾ ਹੈ ਪ੍ਰਾਣ ਪ੍ਰਤਿਸ਼ਠਾ ਦੇ ਪ੍ਰੋਗਰਾਮ ਦੇ ਵਿੱਚ ਨਾ ਜਾਣ ਦਾ ਫੈਸਲਾ ਕੀਤਾ ਗਿਆ ਸੀਗਾ, ਉਸ ਫੈਸਲੇ ਨੂੰ ਕਿੱਥੇ ਦੇਖਦੇ ਹੋ?
ਦੇਖੋ, ਮੈਂ ਕਹਾਂਗਾ ਵੀ ਜਿਹੜਾ ਕੋਈ ਪਾਰਟੀ ਹੋਵੇ ਜਾਂ ਕੋਈ ਰਾਜਨੀਤਿਕ ਦਲ ਹੋਵੇ, ਕੋਈ ਕਿਤੇ ਵੀ ਚਲੇ ਜਾਣ, ਚਾਹੇ ਉਹ ਰਾਮ ਨੂੰ ਰਾਮ ਸੇਤੂ ਨੂੰ ਕਾਲਪਨਿਕ ਦੱਸਣ, ਰਾਮ ਦਾ ਵਿਰੋਧ ਕਰਨ, ਸਨਾਤਨ ਨੂੰ ਕੁਚਲਣ ਦੀ ਗੱਲ ਕਰਨ ਜਾਂ ਕੋਈ ਵੀ ਗੱਲ ਕਰਨ, ਪਰ ਮੈਂ ਤੁਹਾਡੇ ਮਾਧਿਅਮ 'ਤੇ ਇੱਕ ਗੱਲ ਕਰ ਦੇਣਾ ਚਾਹੁੰਦਾ ਹਾਂ ਵੀ ਜਿੱਥੇ ਮਰਜ਼ੀ ਕੁਛ ਵੀ ਬੋਲਣ, ਮੁੜ ਕੇ ਤੁਹਾਨੂੰ ਰਾਮ ਦੇ ਚਰਨਾਂ 'ਚ ਆਉਣਾ ਪੈਣਾ। ਔਰ ਜੇ ਗੱਲ ਕਰੀਏ ਅੱਜ ਕਿਸੇ ਜਿਹੜੀ ਤੁਸੀਂ ਗੱਲ ਛੁੱਟੀ ਦੀ ਕਰੀ ਹੈ, ਮੈਂ ਕਿਸੇ ਰਾਜਨੀਤਿਕ ਦਲ, ਕਿਉਂਕਿ ਅੱਜ ਬਹੁਤ ਵਧੀਆ ਦਿਨ ਹੈ, ਤਾਂ ਮੈਂ ਕਿਸੇ ਰਾਜਨੀਤਿਕ ਪਾਰਟੀ ਔਰ ਕਿਸੇ ਦਲ ਦੇ ਉੱਤੇ ਕੁਐਸਚਨ ਨਹੀਂ ਕਰਾਂਗਾ, ਪਰ ਮੈਂ ਇੰਨਾ ਜ਼ਰੂਰ ਕਹਾਂਗਾ ਵੀ ਇਹ ਇੱਕ ਵਿਅਕਤੀ ਦੀ ਔਰ ਇੱਕ ਦਲ ਦੀ ਜਾਂ ਪਾਰਟੀ ਦੀ ਕਿਸੇ ਦੀ ਮਾਨਸਿਕਤਾ ਦਿਖਾਉਂਦਾ ਹੈ ਵੀ ਐਡਾ ਬੜਾ ਦਿਨ ਹੋਣ ਦੇ ਬਾਵਜੂਦ ਮੈਨੂੰ ਲੱਗਦਾ ਹੈ ਵੀ ਛੁੱਟੀ ਵੀ ਕਰਨੀ ਚਾਹੀਦੀ ਤੀ ਅਤੇ ਅੱਗੇ ਇਹੋ ਜਿਹੀ ਪਾਰਟੀਆਂ ਨੂੰ ਅਤੇ ਇਹੋ ਜਿਹੇ ਦਲਾਂ ਨੂੰ ਇਹਦਾ ਖਿਆਲ ਵੀ ਰੱਖਣਾ ਚਾਹੀਦਾ ਹੈ।
ਰਾਣਾ ਜੀ, ਕਿਹਾ ਜਾ ਸਕਦਾ ਜੀ ਅੱਜ ਪੂਰਾ ਦੇਸ਼ ਦੀਪਾਵਲੀ ਮਨਾਏਗਾ ਰਾਤ ਦੇ ਵਕਤ?
ਦੇਖੋ, ਪੰਜ ਸੌ ਸਾਲ ਦੀ ਪ੍ਰਤੀਕਸ਼ਾ, ਮਹਿਸੂਸ ਕਰੋ ਉਸ ਚੀਜ਼ ਨੂੰ ਵੀ ਪੰਜ ਸੌ ਸਾਲ 'ਤੇ ਜਿਹੜੀ ਚੀਜ਼ ਅਸੀਂ ਆਏ ਸਾਲ ਦੀਵਾਲੀ ਦੇ ਮੌਕੇ 'ਤੇ ਸ਼੍ਰੀ ਰਾਮ ਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਆਏ ਸੀ ਔਰ ਅੱਜ ਪੰਜ ਸੌ ਸਾਲ ਦਾ ਬਨਵਾਸ ਕੱਟ ਕੇ ਆਏ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਵੀ ਅੱਜ ਦੀਵਾਲੀ ਨਹੀਂ ਮਨਾਈ ਜਾਏਗੀ? ਮੈਂ ਕਹਿੰਦਾ ਵੀ ਅੱਜ ਦੀਵਾਲੀ ਤੋਂ ਵੱਡਾ ਤਿਉਹਾਰ ਪੂਰੇ ਭਾਰਤ ਵਰਸ਼ ਵਿੱਚ ਮਨਾਇਆ ਜਾਏਗਾ ਅਤੇ ਮੈਨੂੰ ਉਮੀਦ ਹੈ ਵੀ ਅੱਜ ਬਹੁਤ ਵੱਡੇ ਵੱਡੇ ਕਾਰਜਕ੍ਰਮ ਪੂਰੇ ਭਾਰਤ ਦੇ ਵਿੱਚ ਹੋਣਗੇ।